ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal Chandigarh ਸੜਕ ਉੱਤੇ ਸਥਿਤ ਐਮਪੀ ਦੀ ਕੋਠੀ ਕਸਬੇ ਦੇ ਵਿੱਚ ਜਿੱਥੇ ਭੀੜ ਇਕੱਠੀ ਹੁੰਦੀ ਹੈ, ਦੁਕਾਨਾਂ ਚੱਲਦੀਆਂ ਹਨ ਅਤੇ ਕਾਰੋਬਾਰ ਵੱਧਦੇ ਫੁੱਲਦੇ ਹਨ, ਉੱਥੇ ਹੀ ਅਪਰਾਧੀਆਂ ਨੇ ਇੱਕ ਵਾਰ ਫਿਰ ਆਪਣੀ ਹਿੰਮਤ ਦਿਖਾਈ ਹੈ। ਦੋ ਔਰਤਾਂ ਬੱਗਾ ਜਵੈਲਰ ਦੇ ਵਿੱਚ ਆਸਾਨੀ ਦੇ ਨਾਲ ਦਾਖਲ ਹੁੰਦੀਆਂ ਹਨ। ਉਹ ਚੁਣਦੇ ਹਨ, ਦੇਖਦੇ ਹਨ, ਗੱਲਾਂ ਕਰਦੇ ਹਨ ਅਤੇ ਫਿਰ ਆਪਣੀ ਯੋਜਨਾ ਨੂੰ ਪੂਰਾ ਕਰਦੇ ਹੋਏ ਲਗਭਗ ਤਿੰਨ ਲੱਖ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਨਾਲ ਗਾਇਬ ਹੋ ਜਾਂਦੇ ਨੇ, ਜਿਵੇਂ ਕਿ ਹਵਾ ਦੇ ਵਿੱਚ ਅਲੋਪ ਹੋ ਗਏ ਹੋਣ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਚਿਹਰੇ ਸਾਫ਼ ਦਿਖਾਈ ਦੇ ਰਹੇ ਹਨ, ਚਲਾਕੀ ਸਾਫ਼ ਦਿਖਾਈ ਦੇ ਰਹੀ ਹੈ ਅਤੇ ਸਭ ਤੋਂ ਸਪਸ਼ਟ ਤੌਰ ਉੱਤੇ ਦਿਖਾਈ ਦੇ ਰਹੀ ਹੈ ਸਿਸਟਮ ਦੀ ਅਸਫਲਤਾ, ਲੋਕਾਂ ਦੀ ਦਹਿਸ਼ਤ, ਕਾਨੂੰਨ ਵਿਵਸਥਾ ਉੱਤੇ ਸਵਾਲ। ਇਸ ਘਟਨਾ ਬਾਰੇ nangal police ਕੋਲ ਸ਼ਿਕਾਇਤ ਦਰਜ ਕਰਵਾਈ ਗਈ। ਐਸਐਚਓ ਹਰਸਿਮਰਤ ਸਿੰਘ ਨੇ ਕਿਹਾ, ਅਪਰਾਧੀ ਜਲਦੀ ਫੜੇ ਜਾਣਗੇ, ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸਵਾਲ ਉੱਠਦਾ ਹੈ ਕਿ ਇਹ ਹਰ ਸੰਭਵ ਕੋਸ਼ਿਸ਼ ਪਿਛਲੀਆਂ ਘਟਨਾਵਾਂ ਦੇ ਵਿੱਚ ਦਿਖਾਈ ਦਿੱਤੀ ਸੀ, ਕਿਉਂਕਿ ਸੱਚਾਈ ਇਹ ਹੈ ਕਿ ਕੁਝ ਸਮੇਂ ਤੋਂ ਇਲਾਕੇ ਦੇ ਵਿੱਚ ਅਪਰਾਧ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਦਿਨ ਰਾਤ ਅਪਰਾਧ ਹੋ ਰਹੇ ਹਨ ਅਤੇ police ਦੀ ਪਕੜ ਲਗਾਤਾਰ ਕਮਜ਼ੋਰ ਹੋ ਰਹੀ ਹੈ। ਐਮਪੀ ਕੋਠੀ ਕਸਬੇ ਦੇ ਵਿੱਚ ਕਾਰੋਬਾਰੀਆਂ ਦੇ ਚਿਹਰਿਆਂ ਤੇ ਡਰ ਸਾਫ਼ ਦੇਖਿਆ ਜਾ ਸਕਦਾ ਹੈ। ਲੋਕ ਕਹਿੰਦੇ ਹਨ, ਮੈਂ ਆਪਣੀ ਦੁਕਾਨ ਖੋਲ੍ਹਣ ਤੋਂ ਡਰਦਾ ਹਾਂ, ਜਦੋਂ ਕਿ ਗਾਹਕ ਆਉਂਦਾ ਹੈ ਤਾਂ ਸ਼ੱਕ ਹੁੰਦਾ ਹੈ ਅਤੇ ਜਦੋਂ ਮੈਂ ਜਾਂਦਾ ਹਾਂ ਤਾਂ ਮੈਨੂੰ ਹੈਰਾਨੀ ਹੁੰਦੀ ਹੈ ਕਿ ਕੋਈ ਮੇਰਾ ਪਿੱਛਾ ਕਰ ਰਿਹਾ ਹੈ। ਕੀ ਇਹ ਆਮ ਗੱਲ ਹੈ? ਕੀ ਇਹ ਕਾਨੂੰਨ ਵਿਵਸਥਾ ਹੈ? ਕੁਝ ਦਿਨ ਪਹਿਲਾਂ ਇਹੀ ਦੁਕਾਨ, ਇਹੀ ਇਲਾਕਾ, ਇਹੀ ਚਾਲ। ਮੈਂ ਤੁਹਾਨੂੰ ਦੱਸਦਾ, ਕੁਝ ਦਿਨ ਪਹਿਲਾਂ ਇਹੀ ਦੁਕਾਨ ਅਤੇ ਇਸ ਦੇ ਬਿਲਕੁਲ ਸਾਹਮਣੇ ਜਵਾਰ ਮਾਰਕੀਟ ਦੇ ਵਿੱਚ ਇੱਕ ਸੁਨਿਆਰੇ ਨੂੰ ਇਸੇ ਤਰ੍ਹਾਂ ਲੁੱਟਿਆ ਗਿਆ ਸੀ। ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪਰ police ਅਜੇ ਵੀ ਉਸ ਮਾਮਲੇ ਨੂੰ ਹੱਲ ਨਹੀਂ ਕਰ ਸਕੀ ਹੈ ਅਤੇ ਅੱਜ ਇੱਕ ਹੋਰ ਘਟਨਾ ਵਾਪਰ ਗਈ ਹੈ। ਇਹ ਮਾਮਲਾ ਬਾਰ-ਬਾਰ ਇੱਕੋ ਜਗ੍ਹਾ, ਇੱਕੋ ਨਿਸ਼ਾਨੇ ਨਾਲ, ਇੱਕੋ ਪੈਟਰਨ ਨਾਲ ਕਿਉਂ ਹੋ ਰਹੇ ਹਨ? ਕੀ ਅਪਰਾਧੀ ਜਾਣਦੇ ਹਨ ਕਿ ਇਹ ਇਲਾਕਾ ਸੁਰੱਖਿਅਤ ਹੈ ਉਹਨਾਂ ਦੇ ਲਈ, ਨਾ ਕਿ ਕਾਰੋਬਾਰੀਆਂ ਦੇ ਲਈ? ਸਾਡੇ ਚੈਨਲ ਤੇ ਪਹਿਲੀ ਵਾਰ ਮੁੱਖ ਦੋਸ਼ੀ ਔਰਤ ਦਾ ਚਿਹਰਾ ਸਾਫ਼ ਦਿਖਾਈ ਦੇ ਰਿਹਾ ਹੈ। ਅਸੀਂ ਤੁਹਾਨੂੰ ਕੈਮਰੇ ਦੇ ਸਾਹਮਣੇ ਹੀ ਚਲਾਕੀ ਨਾਲ ਗਹਿਣੇ ਚੋਰੀ ਕਰਨ ਵਾਲੀ ਔਰਤਾਂ ਦੇ ਚਿਹਰੇ ਦਿਖਾ ਰਹੇ ਹਾਂ। ਉਹਨਾਂ ਦੇ ਚਿਹਰੇ ਸਾਫ਼ ਹਨ, ਕੋਈ ਪਰਦਾ ਨਹੀਂ ਹੈ, ਕੋਈ ਝਿਜਕ ਨਹੀਂ ਹੈ, ਕੋਈ ਡਰ ਨਹੀਂ ਹੈ, ਜਿਵੇਂ ਕਿ ਉਹ ਜਾਣਦੇ ਹਨ ਕਿ ਫੜਿਆ ਜਾਣਾ ਸਵਾਲ ਤੋਂ ਬਾਹਰ ਹੈ। ਜੇਕਰ ਤੁਹਾਡੇ ਵਿੱਚੋਂ ਕੋਈ ਇਹਨਾਂ ਔਰਤਾਂ ਨੂੰ ਪਛਾਣਦਾ ਹੈ, ਕੀ ਤੁਸੀਂ ਉਹਨਾਂ ਨੂੰ ਕਿਤੇ ਦੇਖਿਆ ਹੈ ਜਾਂ ਉਹਨਾਂ ਬਾਰੇ ਕੋਈ ਜਾਣਕਾਰੀ ਹੈ, ਤਾਂ ਸਾਡੇ ਚੈਨਲ Punjab Tv Prime ਦੇ ਨਾਲ ਤੁਰੰਤ ਸੰਪਰਕ ਕਰੋ। ਤੁਹਾਡੀ ਪਛਾਣ ਗੁਪਤ ਰੱਖੀ ਜਾਵੇਗੀ। ਤੁਹਾਡੀ ਇਹ ਜਾਣਕਾਰੀ ਪੂਰੇ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾ ਸਕਦੀ ਹੈ। ਇਹ ਲਗਾਤਾਰ ਵਾਪਰ ਰਹੀਆਂ ਘਟਨਾਵਾਂ ਸਿਰਫ ਚੋਰੀਆਂ ਤੇ ਡਕੈਤੀਆਂ ਨਹੀਂ ਹਨ। ਇਹ ਇਸ ਗੱਲ ਦਾ ਸੰਕੇਤ ਹਨ ਕਿ nangal ਦਾ ਕਾਨੂੰਨ ਵਿਵਸਥਾ ਢਹਿ ਢੇਰੀ ਹੋ ਰਹੀ ਹੈ। ਮੁਜਰਮ ਨਿਡਰ ਹੋ ਗਏ ਹਨ, ਕਾਰੋਬਾਰੀ ਬੇਬਸ ਹਨ ਅਤੇ ਆਮ ਜਨਤਾ ਬੇਬਸ ਮਹਿਸੂਸ ਕਰ ਰਹੀ ਹੈ। ਜਦੋਂ ਮਹੀਨੇ ਪੁਰਾਣੇ ਅਪਰਾਧ ਵੀ ਅਣਸੁਲਝੇ ਰਹਿੰਦੇ ਹਨ, ਜਦੋਂ ਦੋਸ਼ੀਆਂ ਦਾ ਟਿਕਾਣਾ ਅਣਜਾਣ ਰਹਿੰਦਾ ਹੈ, ਜਦੋਂ ਸੀਸੀਟੀਵੀ ਫੁਟੇਜ ਦੇ ਵਿੱਚ ਉਹਨਾਂ ਦੇ ਚਿਹਰੇ ਦਿਖਾਈ ਦੇਣ ਤੋਂ ਬਾਅਦ ਵੀ ਗ੍ਰਿਫਤਾਰੀਆਂ ਜਾਂਚ ਉੱਤੇ ਆਧਾਰਿਤ ਹੁੰਦੀਆਂ ਹਨ। ਫਿਰ ਸਵਾਲ ਉੱਠਦਾ ਹੈ ਕਿ nangal ਸੁਰੱਖਿਅਤ ਹੈ? ਕੀ police ਸੱਚਮੁੱਚ ਇਹਨਾਂ ਅਪਰਾਧੀਆਂ ਨੂੰ ਫੜਨ ਦੇ ਵਿੱਚ ਸਮਰੱਥ ਹੈ, ਜਾਂ ਕੀ ਅਪਰਾਧੀਆਂ ਦੀ ਹਿੰਮਤ ਵੱਧਦੀ ਰਹੇਗੀ? ਇਹ ਸਿਰਫ ਇੱਕ ਦੁਕਾਨ ਬਾਰੇ ਨਹੀਂ ਹੈ, ਇਹ ਪੂਰੇ ਖੇਤਰ ਦੀ ਸੁਰੱਖਿਆ ਬਾਰੇ ਹੈ। ਜਦੋਂ ਤੱਕ police ਇਹਨਾਂ ਘਟਨਾਵਾਂ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ ਅਤੇ ਠੋਸ ਕਾਰਵਾਈ ਨਹੀਂ ਕਰਦੀ, nangal ਦੇ ਲੋਕ ਡਰ ਦੇ ਸਾਏ ਹੇਠ ਜਿਉਂਦੇ ਰਹਿਣਗੇ ਅਤੇ ਅਪਰਾਧੀ ਖੁੱਲ੍ਹੇਆਮ ਘੁੰਮਦੇ ਰਹਿਣਗੇ। ਅਸੀਂ ਇਸ ਪੂਰੇ ਮਾਮਲੇ ਦੇ ਨੇੜਿਓਂ ਨਜ਼ਰ ਰੱਖ ਰਹੇ ਹਾਂ ਤੇ ਅਸੀਂ ਅਗਲੀ ਅਪਡੇਟ ਦੇ ਨਾਲ ਵਾਪਸ ਆਵਾਂਗੇ। ਜੇਕਰ ਤੁਸੀਂ ਇਸ ਕਹਾਣੀ ਨੂੰ ਸਾਂਝਾ ਜਾਂ ਪਸੰਦ ਕਰਦੇ ਹੋ ਤਾਂ ਇੱਕ ਵਾਰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਕਰ ਲਓ ਫੋਲੋ।